ਇੱਕ ਬੁੱਢੇ ਬਾਜ ਨੇ ਦੱਸਿਆ ਕਿ ਬੁਢਾਪੇ ਵਿੱਚ ਔਲਾਦ ਸਾਥ ਕਿਉਂ ਛੱਡ ਜਾਂਦੀ ਹੈ। ਅੱਜ ਦੀ ਆਹ ਵੀਡੀਓ ਬਿਨਾਂ ਸਕਿਪ ਕੀਤੇ ਸਭ ਨੂੰ ਦੇਖਣੀ ਚਾਹੀਦੀ ਹੈ, ਕਿਉਂਕਿ ਬੁਢਾਪਾ ਤਾਂ ਇੱਕ ਦਿਨ ਸਭ ਤੇ ਆਏਗਾ। ਜੋ ਅੱਜ ਬੱਚਾ ਹੈ, ਉਹ ਕੱਲ੍ਹ ਨੂੰ ਜਵਾਨ ਹੋਏਗਾ ਤੇ ਪਰਸੋਂ ਬਜ਼ੁਰਗ ਵੀ ਹੋਏਗਾ। ਚਾਹੇ ਕੁਝ ਵੀ ਕਰ ਲਓ, ਇਸ ਵਿੱਚ ਕਿਸੇ ਦੀ ਵੀ ਨਹੀਂ ਸੁਣੀ ਜਾਏਗੀ। ਐਵੇਂ ਬਿਲਕੁਲ ਵੀ ਨਹੀਂ ਹੈ, ਜੇ ਕੋਈ ਇਨਸਾਨ ਬਹੁਤ ਅਮੀਰ ਹੈ ਤਾਂ ਉਹ ਰਿਸ਼ਵਤ ਦੇ ਦੇਗਾ ਤੇ ਬੁਢਾਪਾ ਉਸ ਤੇ ਅਸਰ ਨਹੀਂ ਕਰੇਗਾ। ਐਵੇਂ ਨਹੀਂ ਹੈ, ਜੇ ਕੋਈ ਬਹੁਤ ਬਹਾਦਰ ਹੈ, ਲੋਕ ਉਸ ਤੋਂ ਡਰਦੇ ਨੇ ਤੇ ਬੁਢਾਪਾ ਵੀ ਉਹਦੇ ਡਰ ਤੋਂ ਉਹਦੇ ਕੋਲ ਨਹੀਂ ਜਾਏਗਾ। ਚਾਹੇ ਕੋਈ ਅਮੀਰ ਹੋਏ, ਗਰੀਬ ਹੋਏ, ਧਨੀ ਹੋਏ, ਹਰ ਇੱਕ ਇਨਸਾਨ ਤੇ ਬੁਢਾਪਾ ਆਣਾ ਹੀ ਆਣਾ ਹੈ। ਇਸ ਵੀਡੀਓ ਤੋਂ ਤੁਹਾਨੂੰ ਪਤਾ ਚੱਲੇਗਾ ਕਿ ਔਲਾਦ ਬੁਢਾਪੇ ਵਿੱਚ ਸਾਥ ਕਿਉਂ ਛੱਡ ਜਾਂਦੀ ਹੈ। ਇਸ ਗੱਲ ਨੂੰ ਸਮਝਣ ਲਈ ਆਹ ਕਹਾਣੀ ਬਹੁਤ ਧਿਆਨ ਨਾਲ ਸੁਣੋ। ਇੱਕ ਜੰਗਲ ਵਿੱਚ ਇੱਕ ਬਹੁਤ ਵੱਡਾ ਪੇੜ ਸੀ। ਉਸ ਤੇ ਹਜ਼ਾਰਾਂ ਹੀ ਪੰਛੀ ਰਹਿੰਦੇ ਸੀ। ਪੰਛੀਆਂ ਨੂੰ ਉਸ ਪੇੜ ਤੇ ਰਹਿ ਕੇ ਬਹੁਤ ਹੀ ਆਨੰਦ ਆਉਂਦਾ ਸੀ। ਕਹਿੰਦੇ ਆ, ਜਦੋਂ ਅਸੀਂ ਕਿਸੇ ਸਥਾਨ ਤੇ ਜਾਂ ਇਨਸਾਨ ਨਾਲ ਬਹੁਤ ਹੀ ਲੰਬੇ ਸਮੇਂ ਤੱਕ ਰਹਿੰਦੇ ਹਾਂ, ਤਾਂ ਸਾਨੂੰ ਉਸ ਇਨਸਾਨ ਜਾਂ ਸਥਾਨ ਨਾਲ ਪਿਆਰ ਹੋ ਜਾਂਦਾ ਹੈ। ਇਸੇ ਤਰ੍ਹਾਂ ਉਸ ਪੇੜ ਤੇ ਰਹਿਣ ਵਾਲੇ ਸਾਰੇ ਹੀ ਪੰਛੀਆਂ ਨੂੰ ਉਸ ਪੇੜ ਨਾਲ ਮੋਹ ਹੋ ਗਿਆ ਸੀ। ਪਰ ਇੱਕ ਟਾਈਮ ਬਾਅਦ ਜੰਗਲ ਸੁੱਕ ਗਿਆ। ਕਿੰਨੇ ਹੀ ਸਾਲ ਉੱਥੇ ਬਾਰਿਸ਼ ਨਹੀਂ ਆਈ। ਜੰਗਲ ਦੇ ਸਾਰੇ ਹੀ ਪੇੜ ਸੁੱਕ-ਸੁੱਕ ਕੇ ਮੁਰਝਾ ਗਏ। ਉਹ ਪੇੜ ਵੀ ਮੀਂਹ ਨਾ ਆਉਣ ਕਰਕੇ ਸੁੱਕਣ ਲੱਗ ਪਿਆ। ਸਾਰੇ ਹੀ ਪੰਛੀ ਹੌਲੀ-ਹੌਲੀ ਕਰਕੇ ਉਹ ਪੇੜ ਨੂੰ ਛੱਡ ਕੇ ਜਾਣ ਲੱਗੇ। ਜਦ ਉਹ ਪੇੜ ਪੂਰੀ ਤਰ੍ਹਾਂ ਤੋਂ ਸੁੱਕ ਗਿਆ, ਉਹਦੇ ਪੱਤੇ, ਟਹਿਣੀਆਂ ਟੁੱਟ ਕੇ ਨੀਚੇ ਗਿਰਨ ਲੱਗ ਪਈਆਂ ਤੇ ਉਸ ਪੇੜ ਤੇ ਰਹਿਣ ਵਾਲੇ ਸਾਰੇ ਹੀ ਪੰਛੀ ਉਹ ਪੇੜ ਨੂੰ ਛੱਡ ਕੇ ਕਿਤੇ ਹੋਰ ਰਹਿਣ ਲੱਗ ਪਏ। ਕੇਵਲ ਇੱਕ ਬੁੱਢਾ ਬਾਜ ਉਸ ਪੇੜ ਤੇ ਇਕੱਲਾ ਬੈਠਾ ਰਹਿ ਗਿਆ। ਉਹਨੇ ਵੇਖਿਆ, ਉਹ ਪੇੜ ਤੇ ਸਾਰੇ ਹੀ ਪੰਛੀ ਰਹਿਣ ਵਾਲੇ ਇੱਕ-ਇੱਕ ਕਰਕੇ ਸਾਰੇ ਚਲੇ ਗਏ। ਕੁਝ ਪੰਛੀਆਂ ਨੇ ਉਹ ਬੁੱਢੇ ਬਾਜ ਨੂੰ ਵੀ ਉਹ ਪੇੜ ਛੱਡਣ ਨੂੰ ਕਿਹਾ, ਪਰ ਉਸ ਬਾਜ ਨੇ ਛੱਡ ਕੇ ਜਾਣ ਤੋਂ ਮਨਾ ਕਰਤਾ। ਬੁੱਢੇ ਬਾਜ ਨੇ ਸੋਚਿਆ ਕਿ ਮੇਰਾ ਜਨਮ ਇਸੀ ਪੇੜ ਤੇ ਹੋਇਆ ਹੈ, ਇਸੀ ਪੇੜ ਤੇ ਮੈਂ ਖੇਲ ਕੇ ਵੱਡਾ ਹੋਇਆ, ਮੇਰੇ ਜੀਵਨ ਦੇ ਸਾਰੇ ਹੀ ਸੁੱਖ ਇਸੀ ਪੇੜ ਨੇ ਦਿੱਤੇ। ਅੱਜ ਜਦ ਇਸ ਪੇੜ ਤੇ ਸੰਕਟ ਹੈ, ਤਾਂ ਮੈਂ ਇਹਨੂੰ ਛੱਡ ਕੇ ਕਿਵੇਂ ਚੱਲ ਜਾਂ? ਇਸ ਪੇੜ ਨੇ ਮੈਨੂੰ ਪਾਲ ਪੋਸ ਕੇ ਵੱਡਾ ਕੀਤਾ ਹੈ, ਦੁੱਖ ਸੁੱਖ ਵਿੱਚ ਮੇਰਾ ਸਾਥ ਦਿੱਤਾ ਹੈ। ਮੈਂ ਇਸ ਪੇੜ ਦਾ ਦੇਣਦਾਰ ਹਾਂ। ਮੈਂ ਮਰ ਕੇ ਵੀ ਇਸ ਪੇੜ ਨੂੰ ਕਦੇ ਨਹੀਂ ਛੱਡਾਂਗਾ। ਉਹ ਲੋਕ ਬਹੁਤ ਹੀ ਖੁਦਗਰਜ਼ ਹੁੰਦੇ ਨੇ ਜੋ ਬੁਢਾਪੇ ਵਿੱਚ ਆਪਣੇ ਮਾਂ-ਬਾਪ ਨੂੰ ਛੱਡ ਕੇ ਚੱਲ ਜਾਂਦੇ ਨੇ ਜਾਂ ਦੂਜੇ ਦੇਸ਼ ਦੇ ਵਿੱਚ ਆਪਣਾ ਜੀਵਨ ਬਹੁਤ ਹੀ ਵਧੀਆ ਕੱਟਦੇ ਨੇ ਤੇ ਆਪਣੇ ਮਾਂ-ਬਾਪ ਨੂੰ ਭੁੱਲ ਜਾਂਦੇ ਨੇ। ਇਹੋ ਜਿਹੀ ਸੰਤਾਨ ਲਈ ਲਾਹਨਤ ਹੈ ਜਿਹੜੇ ਆਪਣੇ ਮਾਂ-ਬਾਪ ਦੇ ਬੁਢਾਪੇ ਦਾ ਸਹਾਰਾ ਨਹੀਂ ਬਣ ਸਕਦੇ। ਇੱਕ ਵਾਰ ਸੋਚ ਕੇ ਵੇਖੋ, ਜਦ ਤੁਸੀਂ ਛੋਟੇ ਸੀ, ਕੀ ਕਦੇ ਤੁਹਾਡੇ ਮਾਂ-ਬਾਪ ਨੇ ਤੁਹਾਡਾ ਸਾਥ ਛੱਡਿਆ? ਕਦੇ ਜਦ ਤੁਸੀਂ ਬਿਮਾਰ ਹੁੰਦੇ ਸੀ, ਕਦੇ ਉਹ ਤੁਹਾਨੂੰ ਛੱਡ ਕੇ ਜਾਂਦੇ ਸੀ? ਜਦ ਕਦੇ ਤੁਸੀਂ ਕਿਸੇ ਨਾਲ ਲੜੇ ਤੇ ਮੁਸੀਬਤ ਵਿੱਚ ਫਸ ਗਏ, ਮਾਂ-ਬਾਪ ਨੇ ਕਦੇ ਤੁਹਾਨੂੰ ਇਕੱਲਾ ਛੱਡਿਆ? ਕਦੇ ਵੀ ਨਹੀਂ।
ਅੱਜ ਜਦ ਉਹ ਬਜ਼ੁਰਗ ਹੋ ਗਏ ਤਾਂ ਤੁਹਾਨੂੰ ਉਹਨਾਂ ਨਾਲ ਨਫ਼ਰਤ ਹੋਣ ਲੱਗ ਪਈ। ਤੁਸੀਂ ਉਹਨਾਂ ਲਈ ਇੰਨਾ ਵੀ ਨਹੀਂ ਕਰ ਸਕਦੇ ਕਿ ਉਹਨਾਂ ਦੇ ਬੁਢਾਪੇ ਵਿੱਚ ਉਹਨਾਂ ਦਾ ਸਹਾਰਾ ਬਣ ਜਾਓ। ਬੁੱਢੇ ਬਾਜ ਨੇ ਮਰਦੇ ਦਮ ਤੱਕ ਉਹ ਪੇੜ ਨਾ ਛੱਡਣ ਦੀ ਕਸਮ ਖਾਈ। ਕੁਝ ਦਿਨ ਹੋਰ ਬੀਤੇ ਤੇ ਉਹ ਪੇੜ ਦੀ ਹਾਲਤ ਬਹੁਤ ਬੁਰੀ ਹੋ ਗਈ। ਉਹਨੂੰ ਸਿਉਂਕ ਲੱਗ ਗਈ, ਪਰ ਬਾਜ ਫਿਰ ਵੀ ਉਹਨੂੰ ਛੱਡ ਕੇ ਨਹੀਂ ਗਿਆ। ਦਿਨੇ ਉਹ ਆਪਣੇ ਖਾਣ ਦਾ ਇੰਤਜ਼ਾਮ ਕਰਕੇ ਸ਼ਾਮ ਨੂੰ ਦੁਬਾਰਾ ਆ ਕੇ ਉਹ ਪੇੜ ਤੇ ਬੈਠ ਜਾਂਦਾ ਸੀ। ਇਸੇ ਤਰ੍ਹਾਂ ਥੋੜ੍ਹੇ ਦਿਨ ਬੀਤ ਗਏ। ਜਿਹੜੇ ਪੰਛੀ ਉਹ ਪੇੜ ਨੂੰ ਛੱਡ ਕੇ ਦੂਜੀ ਜਗ੍ਹਾ ਚਲੇ ਗਏ ਸੀ, ਉਹਨਾਂ ਨੇ ਸੋਚਿਆ, ਬੁੱਢਾ ਬਾਜ ਹਜੇ ਵੀ ਉਹ ਪੇੜ ਤੇ ਬੈਠਾ ਰਹਿੰਦਾ ਹੈ, ਕਿਉਂ ਨਾ ਆਪਾਂ ਸਾਰੇ ਮਿਲ ਕੇ ਉਹ ਬਾਜ ਨੂੰ ਮਿਲਣ ਚੱਲੀਏ ਤੇ ਉਹਨੂੰ ਸਮਝਾ ਕੇ ਆਪਣੇ ਕੋਲ ਲੈ ਆਈਏ। ਆਹੀ ਸੋਚ ਕੇ ਕੁਝ ਪੰਛੀ ਉਹ ਬੁੱਢੇ ਬਾਜ ਕੋਲ ਗਏ ਤੇ ਆਪਣੇ ਨਾਲ ਚੱਲਣ ਨੂੰ ਕਿਹਾ। ਕਹਿਣ ਲੱਗੇ, ਕਿਉਂ ਤੁਸੀਂ ਆਹ ਸੁੱਕੇ ਪੇੜ ਤੇ ਬੈਠੇ ਰਹਿੰਦੇ ਹੋ? ਇਹ ਪੇੜ ਖਤਮ ਹੋ ਚੁੱਕਿਆ ਹੈ। ਮਰੇ ਦੇ ਨਾਲ ਮਰਨਾ ਕਾਹਦੀ ਸਮਝਦਾਰੀ ਹੈ? ਆਹ ਪੇੜ ਪੂਰੀ ਤਰ੍ਹਾਂ ਖਤਮ ਹੋ ਗਿਆ ਹੈ। ਦੀਮਕ ਇਹਨੂੰ ਰਾਤ ਦਿਨ ਗਲਾਈ ਜਾ ਰਹੀ ਹੈ। ਕਿਸੇ ਦਿਨ ਤੇਜ਼ ਹਵਾ ਦੇ ਝੋਂਕੇ ਨਾਲ ਆਹ ਪੇੜ ਡਿੱਗ ਜਾਏਗਾ। ਤੁਸੀਂ ਫਿਰ ਕਿੱਥੇ ਜਾਓਗੇ? ਇੰਨੇ ਪੰਛੀਆਂ ਦੇ ਸਮਝਾਉਣ ਦੇ ਬਾਵਜੂਦ ਵੀ ਉਹ ਬੁੱਢਾ ਬਾਜ ਉਹ ਪੇੜ ਨੂੰ ਛੱਡ ਕੇ ਜਾਣ ਨੂੰ ਤਿਆਰ ਨਹੀਂ ਸੀ। ਕਹਿਣ ਲੱਗਾ, ਭਰਾਵੋ, ਇਹ ਪੇੜ ਮੇਰੇ ਮਾਂ-ਬਾਪ ਵਰਗਾ ਹੈ। ਮੇਰੇ ਮਾਂ-ਬਾਪ ਮੈਨੂੰ ਜਨਮ ਦੇ ਕੇ ਇਸੀ ਪੇੜ ਤੇ ਛੱਡ ਕੇ ਚਲੇ ਗਏ ਸੀ। ਉਹਨਾਂ ਦੇ ਜਾਣ ਤੋਂ ਬਾਅਦ ਮੈਂ ਇਸੀ ਪੇੜ ਤੇ ਖੇਲ ਕੇ ਵੱਡਾ ਹੋਇਆ। ਆਪਣੇ ਜੀਵਨ ਦੇ ਸਾਰੇ ਹੀ ਸੁੱਖ ਮੈਂ ਇਸੀ ਪੇੜ ਤੋਂ ਪ੍ਰਾਪਤ ਕੀਤੇ ਹੈ। ਬਚਪਨ ਤੋਂ ਲੈ ਕੇ ਬੁਢਾਪੇ ਤੱਕ ਦਾ ਸਫ਼ਰ ਮੈਂ ਇਸੀ ਪੇੜ ਤੇ ਤੈਅ ਕੀਤਾ ਹੈ। ਹੁਣ ਆਹ ਮੁਸ਼ਕਿਲ ਘੜੀ ਦੇ ਵਿੱਚ ਮੈਂ ਇਹਦਾ ਸਾਥ ਛੱਡ ਕੇ ਕਿਵੇਂ ਚਲੇ ਜਾਵਾਂ? ਆਹ ਮੇਰੀ ਸਭ ਤੋਂ ਵੱਡੀ ਖੁਦਗਰਜ਼ੀ ਹੋਏਗੀ। ਬਾਜ ਨੇ ਕਿਹਾ, ਮੈਂ ਇਸੀ ਪੇੜ ਤੇ ਰਵਾਂਗਾ, ਤੁਸੀਂ ਇੱਥੋਂ ਜਾਓ। ਬਾਜ ਦੀ ਇਹ ਗੱਲ ਸੁਣ ਕੇ ਸਾਰੇ ਹੀ ਪੰਛੀ ਉਦਾਸ ਹੋ ਜਾਂਦੇ ਨੇ ਤੇ ਵਾਪਸ ਮੁੜ ਜਾਂਦੇ ਨੇ। ਕੁਝ ਪੰਛੀ ਤਾਂ ਇਹ ਵੀ ਕਹਿੰਦੇ ਨੇ ਕਿ ਆਹ ਵਧਦੀ ਉਮਰ ਦੇ ਨਾਲ-ਨਾਲ ਪਾਗਲ ਵੀ ਹੋ ਗਿਆ, ਇਸੀ ਲਈ ਉਹਨੂੰ ਸਾਡਾ ਸਮਝਾਣਾ ਅੱਛਾ ਨਹੀਂ ਲੱਗਦਾ। ਅਗਲੇ ਦਿਨ ਕੁਝ ਹੋਰ ਪੰਛੀ ਉਹਨੂੰ ਦੁਬਾਰਾ ਸਮਝਾਉਣ ਲਈ ਆਏ, ਪਰ ਉਹ ਬਾਜ ਨੇ ਫਿਰ ਮਨਾ ਕਰਤਾ। ਇਸ ਵਾਰ ਉਹ ਸਾਰੇ ਪੰਛੀ ਆਪਣੇ ਘਰ ਵਾਪਸ ਨਹੀਂ ਗਏ, ਉਹ ਸਾਰੇ ਦੇਵਤੇ ਕੋਲ ਪਹੁੰਚ ਗਏ। ਉਹਨਾਂ ਨੇ ਫਿਰ ਸਾਰੀ ਗੱਲ ਦੱਸੀ, ਹੇ ਭਗਵਾਨ, ਅਸੀਂ ਜਿਹੜੇ ਜੰਗਲ ਵਿੱਚ ਰਹਿੰਦੇ ਹਾਂ, ਉੱਥੇ ਬਹੁਤ ਹੀ ਸਮੇਂ ਤੋਂ ਬਾਰਿਸ਼ ਨਹੀਂ ਪਈ। ਸਾਰਾ ਹੀ ਜੰਗਲ ਸੁੱਕ ਗਿਆ, ਪੇੜ ਪੌਦੇ ਸਭ ਸੁੱਕ ਗਏ। ਜੰਗਲ ਦੇ ਸਾਰੇ ਜੀਵ ਉਹ ਜੰਗਲ ਛੱਡ ਕੇ ਦੂਸਰੀ ਜਗ੍ਹਾ ਚਲੇ ਗਏ। ਪਰ ਦੁੱਖ ਦੀ ਗੱਲ ਇਹ ਹੈ, ਜਿਸ ਪੇੜ ਤੇ ਅਸੀਂ ਰਹਿੰਦੇ ਸੀ, ਉਸੀ ਪੇੜ ਤੇ ਇੱਕ ਬੁੱਢਾ ਬਾਜ ਵੀ ਰਹਿੰਦਾ ਹੈ। ਆਪਾਂ ਸਾਰੇ ਤਾਂ ਉਹ ਪੇੜ ਨੂੰ ਛੱਡ ਕੇ ਚਲੇ ਗਏ, ਪਰ ਉਹ ਬੁੱਢਾ ਬਾਜ ਉਸ ਜਗ੍ਹਾ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦਾ। ਪੇੜ ਪੂਰੀ ਤਰ੍ਹਾਂ ਸੁੱਕ ਚੁੱਕਿਆ ਹੈ, ਉਹ ਕਦੇ ਵੀ ਗਿਰ ਸਕਦਾ ਹੈ। ਆਪਾਂ ਉਹਨਾਂ ਨੂੰ ਸਮਝਾਉਣ ਗਏ ਸੀ, ਪਰ ਫਿਰ ਵੀ ਉਹ ਪੇੜ ਛੱਡਣ ਨੂੰ ਮਨਜ਼ੂਰ ਨਹੀਂ ਹੋਏ। ਉਹ ਕਹਿ ਰਹੇ ਸੀ, ਮਰਦੇ ਦਮ ਤੱਕ ਮੈਂ ਕਦੇ ਵੀ ਇਹ ਪੇੜ ਦਾ ਸਾਥ ਨਹੀਂ ਛੱਡਾਂਗਾ। ਇਸ ਲਈ ਹੇ ਭਗਵਾਨ, ਤੁਸੀਂ ਇੱਕ ਵਾਰ ਉਹਨਾਂ ਨੂੰ ਸਮਝਾ ਦਿਓ, ਕੀ ਪਤਾ ਉਹ ਤੁਹਾਡਾ ਹੀ ਕਹਿਣਾ ਮੰਨ ਜਾਣ। ਸਾਰੇ ਹੀ ਪੰਛੀਆਂ ਦੇ ਵਾਰ-ਵਾਰ ਕਹਿਣ ਤੇ ਉਹ ਦੇਵਤਾ ਮੰਨ ਗਿਆ। ਫਿਰ ਉਹ ਦੇਵਤਾ ਸਾਰੇ ਹੀ ਪੰਛੀਆਂ ਨਾਲ ਉਹ ਬਾਜ ਨੂੰ ਸਮਝਾਉਣ ਲੱਗਦੇ ਨੇ ਕਿ ਹੇ ਬੁੱਢੇ ਬਾਜ, ਮੈਂ ਤੁਹਾਨੂੰ ਸਮਝਾਉਣ ਆਇਆ, ਇਹ ਪੇੜ ਦੀ ਹਾਲਤ ਬਹੁਤ ਹੀ ਖਰਾਬ ਹੋ ਗਈ ਹੈ। ਇਹਦੀ ਟਹਿਣੀਆਂ ਸੁੱਕ ਕੇ ਗਲ ਚੁੱਕੀਆਂ, ਇਸ ਤੇ ਇੱਕ ਵੀ ਪੱਤਾ ਨਹੀਂ ਬਚਿਆ ਤੇ ਤੁਸੀਂ ਵੀ ਬਹੁਤ ਬਜ਼ੁਰਗ ਹੋ ਚੁੱਕੇ ਹੋ। ਕਿਸੇ ਦਿਨ ਇਹ ਪੇੜ ਡਿੱਗ ਗਿਆ ਤੇ ਤੁਹਾਡੀ ਮੌਤ ਹੋ ਸਕਦੀ ਹੈ। ਇਸ ਲਈ ਆਹ ਪੇੜ ਨੂੰ ਛੱਡ ਕੇ ਤੁਸੀਂ ਕਿਸੇ ਹੋਰ ਜਗ੍ਹਾ ਚਲੇ ਜਾਓ। ਦੋਸਤੋ, ਦੇਵਤੇ ਦੀ ਗੱਲ ਸੁਣ ਕੇ ਉਹ ਬੁੱਢਾ ਬਾਜ ਕਹਿਣ ਲੱਗਾ, ਜਦੋਂ ਮੇਰਾ ਜਨਮ ਹੋਇਆ ਸੀ, ਮੇਰੇ ਮਾਂ-ਪਿਓ ਮੈਨੂੰ ਇਸੀ ਪੇੜ ਤੇ ਛੱਡ ਕੇ ਮਰ ਗਏ ਸੀ, ਸਵਰਗ ਚਲੇ ਗਏ ਸੀ। ਮੈਨੂੰ ਇਸੀ ਪੇੜ ਨੇ ਪਾਲ ਪੋਸ ਕੇ ਵੱਡਾ ਕੀਤਾ। ਆਪਣੇ ਬਚਪਨ ਵਿੱਚ ਮੈਂ ਇਸੀ ਪੇੜ ਤੇ ਖੇਡਦਾ ਸੀ। ਇਸੀ ਪੇੜ ਤੇ ਰਹਿ ਕੇ ਸਾਰੇ ਸੁੱਖ ਲਿੱਤੇ ਹੈ। ਇਸੀ ਪੇੜ ਤੇ ਰਹਿੰਦੇ ਰਹਿੰਦੇ ਮੈਂ ਬੁੱਢਾ ਹੋ ਗਿਆ। ਅੱਜ ਜਦ ਇਸ ਪੇੜ ਤੇ ਮੁਸੀਬਤ ਆ ਗਈ, ਮੈਂ ਇਸ ਪੇੜ ਨੂੰ ਛੱਡ ਕੇ ਕਿਤੇ ਹੋਰ ਕਿਵੇਂ ਚਲੇ ਜਾਵਾਂ? ਮੈਂ ਉਹ ਮਤਲਬੀ ਲੋਕਾਂ ਵਾਂਗ ਨਹੀਂ ਹੈਗਾ ਜੋ ਮੁਸੀਬਤ ਆਉਣ ਤੇ ਆਪਣਿਆਂ ਦਾ ਸਾਥ ਛੱਡ ਦਿੰਦੇ ਆ। ਮੈਂ ਆਪਣੇ ਮਰਦੇ ਦਮ ਤੱਕ ਇਹ ਪੇੜ ਦਾ ਸਾਥ ਨਿਭਾਵਾਂਗਾ। ਉਹ ਬਾਜ ਦਾ ਇਹੋ ਜਿਹਾ ਪ੍ਰੇਮ ਵੇਖ ਕੇ ਉਹ ਦੇਵਤਾ ਬਹੁਤ ਖੁਸ਼ ਹੋ ਜਾਂਦਾ ਹੈ। ਉਹ ਦੇਵਤਾ ਉਹ ਬੁੱਢੇ ਬਾਜ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਵਰਦਾਨ ਦੇਣਾ ਚਾਹੁੰਦਾ, ਦੱਸ ਤੈਨੂੰ ਕੀ ਚਾਹੀਦਾ ਹੈ? ਫਿਰ ਬੁੱਢਾ ਬਾਜ ਬੋਲਦਾ ਹੈ, ਹੇ ਦੇਵਤਾ, ਮੈਨੂੰ ਵਰਦਾਨ ਨਹੀਂ ਚਾਹੀਦਾ। ਜੇ ਤੁਸੀਂ ਵਰਦਾਨ ਦੇਣਾ ਚਾਹੁੰਦੇ ਹੋ ਤਾਂ ਇਹ ਪੇੜ ਨੂੰ ਵਰਦਾਨ ਦੇ ਦਿਓ, ਤਾਂ ਕਿ ਆਹ ਪੇੜ ਹਰਾ ਭਰਾ ਹੋ ਜੇ, ਇਹਦੀ ਉਮਰ ਵੱਧ ਜੇ। ਮੈਂ ਤਾਂ ਬੁੱਢਾ ਹੋ ਚੁੱਕਿਆ, ਥੋੜ੍ਹਾ ਬਹੁਤ ਜੀਵਨ ਹੋਰ ਬਚਿਆ। ਮੇਰੇ ਬਾਅਦ ਇਹ ਪੇੜ ਦੀ ਛਾਂ 'ਚ ਹਜ਼ਾਰਾਂ ਹੀ ਪੰਛੀ ਸੁਖੀ ਰਹਿਣਗੇ, ਸਭ ਦਾ ਭਲਾ ਹੋਏਗਾ ਤੇ ਮੈਨੂੰ ਵੀ ਖੁਸ਼ੀ ਮਿਲੇਗੀ। ਬਾਜ ਦੀ ਗੱਲ ਸੁਣ ਕੇ ਉਹ ਦੇਵਤੇ ਨੇ ਉਹ ਪੇੜ ਨੂੰ ਫਿਰ ਤੋਂ ਹਰਾ ਭਰਾ ਕਰ ਦਿੱਤਾ। ਪੂਰੇ ਜੰਗਲ ਵਿੱਚ ਬਾਰਿਸ਼ ਆ ਗਈ। ਸਾਰੇ ਜੰਗਲ ਦੇ ਪੇੜ ਫਿਰ ਤੋਂ ਹਰੇ ਭਰੇ ਹੋ ਗਏ। ਚਾਰੋਂ ਹੀ ਤਰਫ ਹਰਿਆਲੀ ਹੋ ਗਈ। ਜੋ ਜੀਵ ਜੰਤੂ, ਪਸ਼ੂ ਪੰਛੀ ਜੰਗਲ ਨੂੰ ਛੱਡ ਕੇ ਚਲੇ ਗਏ ਸੀ, ਉਹ ਦੁਬਾਰਾ ਉਹ ਜੰਗਲ ਵਿੱਚ ਵਾਪਸ ਆ ਗਏ। ਸਾਰੇ ਪੰਛੀ ਉਹ ਪੇੜ ਤੇ ਆ ਕੇ ਰਹਿਣ ਲੱਗ ਗਏ ਤੇ ਉਹ ਬੁੱਢੇ ਬਾਜ ਦੀ ਸੇਵਾ ਕਰਨ ਲੱਗ ਪਏ। ਬੁੱਢੇ ਬਾਜ ਦਾ ਭੋਜਨ ਪਾਣੀ ਸਾਰਾ ਉਹੀ ਲਿਆ ਕੇ ਦਿੰਦੇ ਸੀ। ਇਸ ਤਰ੍ਹਾਂ ਉਹ ਬੁੱਢੇ ਬਾਜ ਦਾ ਸਾਰਾ ਜੀਵਨ ਬਹੁਤ ਅੱਛੀ ਤਰ੍ਹਾਂ ਬੀਤ ਗਿਆ। ਦੋਸਤੋ, ਸਾਨੂੰ ਵੀ ਇਸ ਕਹਾਣੀ ਤੋਂ ਇੱਕ ਬਹੁਤ ਵੱਡੀ ਸਿੱਖ ਲੈਣੀ ਚਾਹੀਦੀ ਹੈ ਕਿ ਆਪਣਿਆਂ ਦਾ ਬੁਰੇ ਟਾਈਮ ਤੇ ਕਦੇ ਵੀ ਸਾਥ ਨਹੀਂ ਛੱਡਣਾ ਚਾਹੀਦਾ, ਖਾਸ ਕਰ ਜਿਨ੍ਹੇ ਸਾਨੂੰ ਜਨਮ ਦਿੱਤਾ ਹੈ ਉਸ ਮਾਂ ਦਾ ਤੇ ਪਾਲਣ ਪੋਸ਼ਣ ਕਰਨ ਵਾਲੇ ਉਸ ਪਿਤਾ ਦਾ। ਉਹ ਤੁਹਾਡੇ ਜੀਵਨ ਦਾਤਾ ਨੇ। ਤੁਹਾਡਾ ਪਾਲਣ ਪੋਸ਼ਣ ਕਰਨ ਵਿੱਚ ਬਹੁਤ ਹੀ ਜ਼ਿਆਦਾ ਤਕਲੀਫਾਂ ਝੱਲੀਆਂ ਨੇ। ਜੇ ਉਹਨਾਂ ਦੇ ਬੁਢਾਪੇ ਵਿੱਚ ਤੁਸੀਂ ਉਹਨਾਂ ਦਾ ਸਹਾਰਾ ਨਹੀਂ ਬਣ ਪਾਏ, ਤਾਂ ਉਹ ਜੀਵਨ ਕਿਸੇ ਕੰਮ ਦਾ ਨਹੀਂ ਰਹੇਗਾ।